Five ਛੇ
ਸਾਢੇ ਛੇ ਤੇ ਹੁਣ ਗੂੰਜਦੀ ਵੀ ਆਵਾਜ਼ ਦੇਖੀ।
ਸੱਤ। ਇਹਦੇ ਚ ਸ਼ਾਇਦ ਰਿਕਾਰਡ ਹੋਏ ਨਾ। ਇਧਰ ਅਮਨ ਆਏ।
ਓ
ਗੁੱਡ ਮਾਰਨਿੰਗ ਜੀ, welcome back to the vlog. Sunrise ਹੋ ਚੁੱਕਾ ਹੈ। ਇਹ ਪਿੰਡ ਹੈ ਜੀ ਮਹਿਕਮਾ ਰਾਈ, ਇੱਧਰ ਪੰਜਾਬ ਪਾਕਿਸਤਾਨ ਬਾਰਡਰ ਦੇ ਨੇੜੇ ਵਸਦੇ ਪਿੰਡ ਦੇ ਆ ਨੇ ਕੁਝ ਦ੍ਰਿਸ਼ ਸੋਹਣੇ ਸੋਹਣੇ। ਟਾਈਮ ਸਵੇਰ ਸਵੇਰ ਦਾ ਹੋਇਆ, ਗੁਰਦੁਆਰਾ ਸਾਹਿਬ ਤੋਂ ਮੈਂ ਆ ਗਿਆ ਤੇ ਇੱਧਰ ਅਮਨ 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 ਭੱਜਣ ਡਿਆ, ਵਲੌਗ ਚ ਨਹੀਂ ਆ ਰਿਹਾ।
ਹੈਲੋ ਦੋਸਤੋ, ਆਹ ਦੇਖੋ ਧੁੰਦ ਕਿੱਡੀ ਵਧੀਆ ਲੱਗਦੀ ਦੇ ਵਿੱਚ ਰੁੱਖ, ਨਜ਼ਾਰਾ ਵਧੀਆ ਲੱਗਦਾ ਵਾ ਮੌਸਮ।
ਵਧੀਆ ਅਸੀਂ ਆਏ ਮਾਰਨਿੰਗ ਵਾਕ ਤੇ। ਮੈਂ ਗੁਰਦੁਆਰਾ ਸਾਹਿਬ ਗਿਆ, ਇਹ ਪੜਦਾ ਰਿਹਾ। ਪੰਜ ਵਜੇ ਪਹਿਲਾਂ ਉੱਠੇ, ਹੁਣ ਇਕੱਠੇ ਆਏ ਮਾਰਨਿੰਗ ਵਾਕ ਤੇ। ਆਨੰਦ ਮਾਣਨ ਡਏ ਆ ਇੱਧਰ ਕੁਦਰਤ ਦੇ।
ਡੇਢ ਡੇਢ ਘੰਟਾ ਲਾਇਆ। ਹੋਰ ਗੁਰਦੁਆਰੇ ਗਿਆ ਮੁੰਡਾ ਸਵੇਰੇ ਸਵੇਰੇ।
ਡੇਲੀ ਜਾਂਦਾ ਹੁੰਦਾ ਬ్రో।
ਹਾਂ, ਵਧੀਆ ਵਧੀਆ ਗੱਲ।
ਨੈਟ ਜੇਆਰਐਫ ਐਵੇਂ ਨਹੀਂ ਹੋਣਾ, ਐਵੇਂ ਹੀ ਹੋਣਾ।
ਹੂੰ, ਬਾਬੇ ਨੇ ਬਾਬੇ ਨੇ ਕਰਨਾ ਨਾ।
ਪੋਜ਼ਿਟਿਵਿਟੀ ਉੱਥੋਂ ਲੈ ਕੇ ਤੇ ਫਿਰ ਤਿਆਰੀ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਇੱਥੇ ਮਾਰਨੇ ਆ ਡੰਡ ਬੈਠਕਾਂ।
ਹੋਰ
ਆ ਚੱਲਿਆ ਜੀ ਦੋਧੀ ਸਾਡੇ ਪਿੰਡ।
ਸਵੇਰੇ ਨੂੰ ਨਿਕਲਦੇ ਨੇ ਟਾਈਮ ਨਾਲ।
ਹੂੰ ਹੂੰ
ਮੈਂ ਉੱਠਿਆ ਪੰਜ ਵਜੇ ਦਾ, ਮੈਂ ਇਹ ਵੀ ਉੱਠਿਆ ਪੰਜ ਵਜੇ ਦਾ, ਇਹਨੇ ਮੈਨੂੰ ਉਠਾਇਆ ਵੈਸੇ।
ਫਿਰ ਉਹ ਤੋਂ ਬਾਅਦ ਚਨਾ ਦਾ ਪਾਣੀ ਨਾਵਲ ਪੜਿਆ, ਪੈਂਡਿੰਗ ਰਹਿੰਦਾ ਸੀ, ਰਾਤ ਨੂੰ ਪੜਿਆ ਸੀ ਥੋੜਾ, ਉਹ ਵੀਡੀਓ ਤੇ ਥੋੜਾ ਪੜਨਾ ਸੀ, YouTube ਤੇ ਸੁਣ ਕੇ ਕੰਪਲੀਟ ਕਰ ਦਿੱਤਾ ਜਿਹੜਾ ਨਾਵਲ ਸਾਡਾ ਲਾਸਟ ਪੇਪਰ ਹੈ।
ਹਾਂ, ਨੋਵਲ ਨਾਟਕ ਹੈ ਵੈਸੇ।
ਨਾਟਕ, ਸੌਰੀ,
ਹਾਂ, ਨਾਟਕ ਪੜ੍ਹਿਆ ਇਹਨੇ ਤੇ ਮੈਂ ਹਾਲੇ ਪਿੱਛੇ ਪਿਛਲੇ ਪੇਪਰ ਤੇ ਹੈਗਾ, ਉਹਦੇ ਪਹਿਲੇ ਭਾਗ ਦੇ ਸਾਰੇ ਕਰ ਲਏ, ਦੂਜੇ ਭਾਗ ਦੇ ਲੋਕ।
ਲੋਕਧਾਰਾ ਤੇ ਪੰਜਾਬੀ ਸੱਭਿਆਚਾਰ ਜਿਹੜਾ ਕਿ ਚੱਲ ਰਿਹਾ, ਤਿੰਨ ਦਸੰਬਰ ਨੂੰ ਸਾਡਾ ਪੇਪਰ ਹੈ।
ਹਾਂ, ਜਿਹੜਾ ਹਾਂ ਤਿੰਨ ਦਸੰਬਰ ਨੂੰ ਪੇਪਰ ਸਾਡਾ। ਤੇ ਬਸ ਹੋਰ ਕੀ ਕਹੀਏ, ਨੱਚਣ ਲੱਗ ਪਿਆ। ਬਾਕੀ ਸਵੇਰ ਦੀ ਸਵੇਰ ਹਾਂ
ਸਵੇਰੇ ਸਵੇਰੇ ਧੁੰਦ ਦਾ ਨਜ਼ਾਰਾ ਬਹੁਤ ਹੀ ਵਧੀਆ ਹੈ ਮਿੱਤਰੋ, ਸਨ ਰਾਈਜ਼ ਦੇਖ ਸਕਦੇ ਹੋ ਤੁਸੀਂ।
ਸਿਰਾ ਲੱਗਿਆ ਹੋਇਆ। ਹਾਂ, ਇੱਧਰ ਮੈਂ ਚੱਪਲਾਂ 'ਚ ਆਇਆ ਫਿਰਨਾ।
ਇੱਧਰ ਸਾਗ ਤੇ ਸਰੋਂ ਦੀ ਖੇਤੀ ਹੈ ਜੀ। ਸ਼ਾਹਰੁਖ ਖਾਨ ਇੱਥੇ ਸ਼ੂਟਿੰਗ ਹੋਈ ਸੀ, ਇੱਥੇ ਹੋਈ ਹੈ।
ਇੱਥੇ ਨਾ ਹੋਈ ਸ਼ੂਟਿੰਗ,
ਵੀਡੀਓ ਕੋ ਨਹੀਂ ਬਣਾਉਣਾ ਹੈ।
ਵੀਡੀਓ ਕਿਉਂ ਨਹੀਂ ਬਣਾਉਣ ਗਿਆ? ਛਾਵਾ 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 ਛਾਵਾ।
ਚਾਰ Five ਛੇ
ਸਾਢੇ ਛੇ,
ਸੱਤ
ਸੱਤ, ਦਸ।
ਅੱਠ
ਹੋ ਗਿਆ ਹੋ ਗਿਆ ਹੋ ਗਿਆ।
ਨੌਂ ਤਿੰਨ।
ਕਿੰਨੇ ਟਾਈਮ ਬਾਅਦ ਮਾਰਦਾ ਮੈਂ ਡੰਡ?
ਇਹ ਬਿਮਾਰ ਹੋਇਆ ਟਾਈਫਾਇਡ ਮਲੇਰੀਆ, ਉਸ ਤੋਂ ਬਾਅਦ ਜੈਸਲਮੇਰ ਗਿਆਰਾਂ ਮਹੀਨਾ ਉਹ ਤੇ ਢਾਈ- ਤਿੰਨ ਕੁ ਮਹੀਨੇ ਬਾਅਦ।
ਚੱਲ ਫਿਰ ਮਾਰ, ਸ਼ਾਬਾਸ਼ੀ। ਹਾਂ, ਮੈਨੂੰ ਇਹਨੇ ਜੈਕਟ ਦੇਤੀ, ਮੈਂ ਕਿਹਾ ਮੈਂ ਪਾ ਲਵਾਂ, ਕਹਿੰਦਾ ਮੈਂ ਵਾਪਸ ਲੈ ਲੈਣੀ, ਪਾਉਣ ਦੀ ਕੋਈ ਫਾਇਦਾ ਕੋਈ ਨਹੀਂ ਵੈਸੇ। ਤੇ ਸਵੇਰੇ ਸਵੇਰੇ ਉਹ ਪੰਛੀ ਲੱਗੇ ਫਿਰਦੇ ਵਿਚਾਰੇ, ਤੇ ਇਹਨੇ ਆਵਾਜ਼ ਮਾਰੀ ਤੇ ਹੁਣ ਗੂੰਜਦੀ ਵੀ ਆਵਾਜ਼ ਦੇਖੀ।
ਇਹਦੇ ਚ ਸ਼ਾਇਦ ਰਿਕਾਰਡ ਹੋਏ ਨਾ। ਇਧਰ ਅਮਨ ਆਏ,
ਉਹ ਇਧਰੋਂ ਹੀ ਆਂਦੀ ਹੈ ਨਾ, ਜਿਵੇਂ ਦੋ ਬੰਦੇ ਬੈਠੇ ਹੁੰਦੇ ਨੇ ਪਰਾਂ ਉੱਥੇ।
ਇਧਰੋਂ ਪਹਿਲਾਂ ਆਂਦੀ, ਫਿਰ ਇਧਰੋਂ ਆਂਦੀ, ਫਿਰ ਇਧਰੋਂ ਆਂਦੀ। ਈਕੋ ਬੰਦੀ ਈਕੋ।
ਇੱਕ ਬੰਦੀ ਇੱਕ ਸਵੇਰੇ ਸਵੇਰੇ ਨਾ ਧੁੰਦ ਕਰਕੇ ਇੱਕ ਬੰਦੀ। ਉਹ ਦੇਖ ਧੁੰਦ ਉੱਪਰ, ਉਹ ਜਿਵੇਂ ਬੱਦ- ਉੱਪਰ ਜਿਵੇਂ ਉਹਨੇ ਬੱਦਲਾਂ ਟਾਈਪ ਜਿਹੀ ਬਣੀ ਖੜੀ, ਸਿਰਾ ਲੱਗਿਆ ਖੜਾ ਸਵੇਰੇ ਸਵੇਰੇ।
ਹਾਂ,
ਸਵੇਰੇ ਉੱਠਾ ਕਰੋ ਦੋਸਤੋ, ਸਵੇਰ ਦੀ ਸੈਰ ਬਹੁਤ ਘੈਂਟ ਹੁੰਦੀ ਹੈ ਹਨਾ। ਬਾਕੀ ਬਾਈਕ ਆਂਦੀ ਪਈ।
ਸਵੇਰ ਦੀ ਤਰੇਲ ਵੀ ਬੜੀ ਘੈਂਟ ਹੁੰਦੀ ਹੈ। ਤਰੇਲ ਜਿਹੜੀ ਹੁੰਦੀ ਉਹਨੂੰ ਅੱਖਾਂ ਤੇ ਲਓ, ਉਹਨੂੰ ਆਏ ਹੈ ਠੰਡਕ ਫੀਲ ਕਰੋ, ਧੁੰਦ ਨੂੰ ਫੀਲ ਕਰੋ, ਧੁੱਪ ਨੂੰ ਫੀਲ ਕਰੋ ਤੇ ਕੁਝ ਅੰਦਰਲੀਆਂ ਆਵਾਜ਼ਾਂ ਨੂੰ ਫੀਲ ਕਰੋ, ਸਵਾਦ ਹੀ ਆ ਜਾਂਦਾ ਕੁਦਰਤ ਨਾਲ।
ਹਾਂ ਆਹਾ ਆਹਾ, ਬਸ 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 ਬਸ।
ਬਸ ਕੰਟਰੋਲ, ਬਸ ਬਸ,
ਕੁਦਰਤ ਦੀ ਗੋਦ ਵਿੱਚ ਆਣਾ ਸਵੇਰੇ, ਬਸ ਬਹੁਤ ਹੋ ਗਿਆ, ਦਸ ਨੰਬਰ ਹੋ ਗਏ।
ਬਹੁਤ ਹੋ ਗਿਆ। ਦਸ ਨੰਬਰ।
ਕਿਆ ਹੀ ਬਾਤਾਂ ਨੇ ਤੇਰੇ ਮੇਰੇ ਵਰਗਾ ਰਿਸ਼ਤਾ ਕਿਸ ਦਾ ਏ ਸੱਜਣਾ। ਹੱਥ ਸੇਕਦਾ ਮੈਂ, ਉੱਪਰ ਕੀ ਰਗੜੀ ਕਿਉਂ ਜਾਂਦਾ?
ਲੂਸੀਫਰ ਰਗੜੀ ਨਹੀਂ, ਉਹ ਵੇਖਦਾ ਪਿਆ ਐਨਰਜੀ ਕਿੰਨੀ ਬਣਦੀ ਉਹ ਦੂਜੀ ਵਾਈਬਸ ਕਿੰਨੀਆਂ ਬਣਦੀ ਨੇ ਹੱਥ ਦੀ। ਆ ਦੇਖ।
ਅੱਛਾ, ਕਰੀਂ ਦੁਬਾਰਾ।
ਹੋ ਹੋਇਆ ਹੋਇਆ।
ਸਕਿਨ ਡਿੱਗਦੀ ਹੈ।
ਸਕਿਨ ਡਿੱਗਦੀ, ਸਕਿਨ ਡਿੱਗਣ ਲੱਗ ਪਈ।
ਚਮੜੀ। ਲਓ ਜੀ, ਅੰਮ੍ਰਿਤ ਨਾਮ ਬੁੱਕ ਛੇੜੀ ਹੋਈ ਹੈ, ਇੰਨੀ ਪੜ੍ਹ ਲਈ, ਇੰਨੀ ਰਹਿ ਗਈ ਹੈ। ਤੇ ਇਹ ਸਿਲੇਬਸ ਰਿਲੇਟਡ ਪੜ੍ਹ ਰਿਹਾ ਹੈ, ਪੰਜਾਬੀ ਸਾਹਿਤ, ਪੰਜਾਬੀ ਲੋਕਧਾਰਾ ਤੇ ਸੱਭਿਆਚਾਰ ਜੀ ਦਾ ਕੱਲ੍ਹ ਪੇਪਰ ਹੈ, ਪਰਸੋਂ ਹੈ,
ਚੌਥ
ਪਰਸੋਂ ਹੈ, ਪਰਸੋਂ।
ਪਰਸੋਂ
ਅੱਜ ਇੱਕ ਦਸੰਬਰ ਹੈ, ਕੱਲ੍ਹ ਦੋ ਨਹੀਂ ਤੇ ਤਿੰਨ ਨੂੰ ਪੇਪਰ ਹੈ। ਚੱਲ ਪੜ੍ਹ ਤੂੰ, ਤੂੰ ਸਿਲੇਬਸ ਪੜ੍ਹ, ਮੈਂ ਆਊਟ ਆਫ ਸਿਲੇਬਸ ਪੜ੍ਹਨਾ ਸਪਿਰਚੁਅਲ ਬੁੱਕ, ਫਿਰ ਉਹ ਤੋਂ ਬਾਅਦ ਇਹਨੂੰ ਹੱਥ ਲਾਵਾਂਗਾ।
ਨੋਟਸ ਬਣਾਏ ਨੇ। ਵਾਹ, ਵੈਰੀ ਗੁੱਡ। ਇਧਰ ਦੇ
ਤੂੰ ਵੈਰੀ ਗੁੱਡ ਗਾਲ ਕੱਢੀ,
ਗਾਲ ਨਹੀਂ,
ਵੈਰੀ ਗੁੱਡ ਗਾਲ ਹੁੰਦੀ ਨਹੀਂ।
ਬੜਾ ਸਿਆਣਾ ਹੈ।
ਤੂੰ ਵੈਰੀ ਗੁੱਡ ਗੰਦਾ ਜਿਹਾ। You very good, you bloody very good, you very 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 good.
Thank you, thank you, thank you. ਅੰਮ੍ਰਿਤ ਨਾਮ, ਵਾਹ,
Radha Swami Satsang Beas.
ਵਧੀਆ ਵਧੀਆ ਲੱਗਿਆ ਰਹਿ, ਮੈਂ ਖਤਮ ਕਰਨਾ।
ਇਹ ਆਪਣਾ ਪਿੰਡ ਹੈ, ਉਹ ਟੈਂਕੀ ਰਹੀ। ਇਹ ਪਿੰਡ ਦੇ ਬਿਲਕੁਲ ਇੱਧਰ ਬਾਹਰ ਜੇ, ਪਰਾਂ ਖੇਤ ਨੇ, ਇੱਧਰ ਮੜੀਆਂ ਨੇ, ਫਿਰ ਅੱਗੇ ਪਿੰਡ ਹੈ ਜੀ ਇਹਦਾ। ਇਹ ਉਹ ਜਿਹੜਾ ਮੁੰਡਾ ਥੱਲੇ ਪੜ੍ਹਨ ਡਿਆ।